ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦਾ ਰੁਖ ਕੀਤਾ, ਪਰ ਲੇਕਿਨ ਆਏ ਕਿ ਤੁੱਛ ਜਿਹੀ ਅਮਾਉਂਟ ਜਿਹੜੀ ਆ 1600 ਕਰੋੜ ਰੁਪਏ ਦੇ ਕੇ ਪੰਜਾਬ ਤੇ ਪੰਜਾਬੀਅਤ ਦਾ ਅਪਮਾਨ ਕੀਤਾ, ਪੰਜਾਬ ਦਾ ਉਹਨਾਂ ਲੋਕਾਂ ਦਾ ਅਪਮਾਨ ਕੀਤਾ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ, ਜਿਹੜੇ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਲੋਕਾਂ ਦਾ ਅਪਮਾਨ ਕੀਤਾ, ਉਹਨਾਂ ਰੂਹਾਂ ਦਾ ਅਪਮਾਨ ਕੀਤਾ ਜਿਹੜੇ ਇਸ ਦੁਨੀਆ ਤੋਂ ਸਿਰਫ ਔਰ ਸਿਰਫ ਕੁਦਰਤੀ ਆਫਤ ਦੇ ਕਾਰਨ ਚਲੇ ਗਏ। ਔਰ ਦੂਸਰਾ, ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ ਦਾ ਅਪਮਾਨ ਕੀਤਾ ਕਿ ਕਹਿਣਾ ਤੈਨੂੰ ਸਮਝ ਨਹੀਂ ਆਉਂਦੀ। ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿਨਿਸਟਰ ਨੂੰ ਕਿ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ, ਮੈਂ 1600 ਕਰੋੜ ਰੁਪਏ ਬੋਲ ਤਾਂ ਦਿੱਤਾ। ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ ਪੰਜਾਬ ਦੇ ਪ੍ਰਤੀ ਆ, ਕਿੱਡਾ ਵੱਡਾ ਜਿਹੜਾ ਹਮਦਰਦੀ ਨਹੀਂ ਹੈਗੀ ਉਹਨਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ, ਬਲਕਿ ਉਹਨਾਂ ਦੇ ਦਿਲ ਔਰ ਦਿਮਾਗ ਦੇ ਅੰਦਰ ਜਿਹੜਾ ਜ਼ਹਿਰ ਭਰਿਆ ਪਿਆ ਗਾ। ਔਰ ਇਸ ਤੋਂ ਬਿਨਾਂ ਜਿਹੜਾ ਉੱਥੇ ਸਰਕਾਰ ਦੇ ਨੁਮਾਇੰਦੇ ਬੁਲਾਉਣ ਦੀ ਬਜਾਏ ਆਮ ਜਿਹੜੇ ਹੜ੍ਹ ਪੀੜਤ ਨੇ, ਜਿਹੜਾ ਮਾਮਾ ਦੇ ਅੱਛਾ ਹੁੰਦਾ ਜੇ ਕਿਸੇ ਉਸ ਵਿਅਕਤੀ ਦੀ ਮਾਂ ਨੂੰ ਬੁਲਾ ਲੈਂਦੇ ਜਿਹਦਾ ਪੁੱਤ ਚਲਿਆ ਗਿਆ, ਚੰਗਾ ਹੁੰਦਾ ਦੋ ਉਹਨਾਂ ਬੱਚਿਆਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਮਾਂ ਜਾਂ ਬਾਪ ਚਲਿਆ ਗਿਆ, ਚੰਗਾ ਹੁੰਦਾ ਉਹਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦਾ ਕੋਈ ਬਜ਼ੁਰਗ ਰੁੜ ਗਿਆ, ਚਲਿਆ ਗਿਆ, ਚੰਗਾ ਹੁੰਦਾ ਉਹਨਾਂ ਪਸ਼ੂਆਂ ਦੇ ਮਾਲਕਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੇ ਪਸ਼ੂ ਰੁੜ ਗਏ, ਚੰਗਾ ਹੁੰਦਾ ਉਹਨਾਂ ਕਿਸਾਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਕਿਸਾਨਾਂ ਦੀ ਜਿਹੜੀ ਆ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਰੁੜ ਗਈ, ਚੰਗਾ ਹੁੰਦਾ। ਪਰ ਲੇਕਿਨ ਇੱਥੇ ਵੀ ਆ ਕੇ ਉਹੀ ਨਾਟਕੀ ਅੰਦਾਜ਼ ਦੇ ਅੰਦਰ ਆਪਦੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਬੁਲਾ ਕੇ ਔਰ ਪੰਜਾਬ ਦਾ ਅਪਮਾਨ ਕਰਕੇ ਚੱਲਦੇ ਬਣੇ। ਸੋ ਮੈਂ ਸਮਝਦਾ ਬਹੁਤ ਭਾਰੀ ਅਪਮਾਨ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕੱਲ੍ਹ ਪੰਜਾਬ, ਪੰਜਾਬੀਅਤ ਦਾ, ਪੰਜਾਬ ਦੀ ਮਾਤ ਭਾਸ਼ਾ ਦਾ, ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਖੇਤ ਮਜ਼ਦੂਰ ਦਾ, ਪੰਜਾਬ ਦੇ ਮਜ਼ਦੂਰਾਂ ਦਾ, ਵਪਾਰੀਆਂ ਦਾ ਕਰਕੇ ਪ੍ਰਧਾਨ ਮੰਤਰੀ ਸਾਹਿਬ ਗਏ ਨੇ।